ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸ਼ਰਟ ਦੀ ਕਟਿੰਗ ਕਰਾਂਗੇ। ਇਸ ਦੀ ਛਾਤੀ ਹੈਗੀ 19 ਇੰਚ। ਇੱਥੋਂ ਆਪਾਂ ਤੀਰਾ ਲਾਵਾਂਗੇ, 6.5 ਇੰਚ ਦਾ ਨਿਸ਼ਾਨ ਲਾਵਾਂਗੇ ਆਪਾਂ ਤੀਰੇ ਦਾ। ਨੀਚੇ ਆਪਾਂ 7 ਇੰਚ ਮੋਢੇ ਦਾ ਨਿਸ਼ਾਨ ਲਾਵਾਂਗੇ। ਇੱਥੋਂ ਫਰੰਟ ਵੀ ਆਪਾਂ 6.5 ਇੰਚ ਹੀ ਲਵਾਂਗੇ। ਇਹਨਾਂ ਦੋਨਾਂ ਨਿਸ਼ਾਨਾਂ ਨੂੰ ਆਪਾਂ ਸਿੱਧਾ ਕਰ ਦਾਂਗੇ, ਇਸ ਤਰੀਕੇ ਨਾਲ ਬਿਲਕੁਲ ਸਿੱਧਾ ਕਰ ਦਾਂਗੇ। ਇੱਥੋਂ ਆਪਾਂ ਛਾਤੀ ਦਾ ਨਿਸ਼ਾਨ ਲਾਵਾਂਗੇ 19 ਇੰਚ, 9 9 18 ਹੁੰਦੇ, 9.5 19, 19 ਦਾ ਹਾਫ ਲਾਵਾਂਗੇ ਆਪਾਂ। ਇੱਥੇ ਆਪਣਾ ਪਲੇਟ 10 ਇੰਚ ਤੇ ਤਿਆਰ ਆ। ਆਪਾਂ 10.5 ਤੇ ਨਿਸ਼ਾਨ ਲਾਵਾਂਗੇ। ਹਾਫ ਇੰਚ ਆਪਣਾ ਉੱਪਰੋਂ ਮੋਢੇ 'ਚ ਚੱਲ ਜੂਗਾ। 7.5 ਇੰਚ ਦਾ ਲੰਮਾ ਪਲੇਟ ਪਾਵਾਂਗੇ। 3.5 ਇੰਚ ਆਪਾਂ ਇੱਥੋਂ ਗੈਪ ਰੱਖਾਂਗੇ, 3.5 ਇੰਚ ਹੀ ਆਪਾਂ ਇੱਥੋਂ ਰੱਖਾਂਗੇ। 1.75 ਇੰਚ ਆਪਾਂ ਇੱਧਰੋਂ ਨਿਸ਼ਾਨ ਲਾਵਾਂਗੇ ਸਾਈਡ ਪਲੇਟ ਦਾ, 1.75 ਇੰਚ ਹੀ ਆਪਾਂ ਉੱਪਰੋਂ ਲਾਵਾਂਗੇ।